ਹੋਰ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਪੂਰੇ ਠੀਕ ਆ। ਤੇ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ ਸਵਾਗਤ ਆ। ਤੇ ਅੱਜ ਆਪਾਂ ਟਰੈਕਟਰ ਨੂੰ ਕਰਨਾ ਸੀ ਗਲੀਸ, ਇਸ ਕਰਕੇ ਆਪਾਂ ਟਰੈਕਟਰ ਦੇ ਟਾਇਰ ਟੂਰ ਖੋਲ੍ਹੇ ਸੀ। ਤੇ ਆ ਜਾਓ ਫਿਰ ਕਰੀਏ ਗਲੀਸ। ਲਓ ਵੀ ਹੁਣ ਦੇਖੋ ਮਿੱਤਰੋ, ਤੇ ਮੇਰੇ ਡੈਡੀ ਟਾਇਰ ਖੋਲ੍ਹਣ ਲੱਗੇ ਪਏ ਹੁਣ। ਆਪਾਂ ਟਾਇਰ ਖੋਲ੍ਹ ਕੇ ਕਰਦੇ ਹਾਂ ਟਾਇਰਾਂ ਨੂੰ ਗਲੀਸ। ਤੇ ਜੈਕ ਆਪਾਂ ਲਾ ਲਿਆ ਸੀ, ਜੈਕ ਚੱਕ ਕੇ ਟਾਇਰ ਤਾਂ ਚੱਕ ਲਿਆ। ਤੇ ਹੁਣ ਮੇਰੇ ਡੈਡੀ ਕਰਨ ਦੇ ਪਏ ਆ ਗਲੀਸ। ਕੇਰਾਂ ਆਪਾਂ ਗਲੀਸ ਗਨ ਨਵੀਂ ਲਿਆਂਦੀ ਆ, ਅੱਜ ਹੀ ਲੈ ਕੇ ਆਂਦੀ। ਆਪਣੇ ਕੋਲ ਗਲੀਸ ਗਨ ਪਹਿਲਾਂ ਦੀ ਹੈ ਨਹੀਂ ਸੀਗੀ, ਇਸ ਕਰਕੇ ਗਲੀਸ ਗਨ ਬਿਨਾਂ ਬਹੁਤ ਔਖੇ ਹੁੰਦੇ ਸੀ। ਪਹਿਲਾਂ ਟਾਇਰਾਂ ਟੂਰਾਂ ਨੂੰ ਗਲੀਸ ਦੇਣਾ ਸੀ, ਇਸ ਕਰਕੇ ਤਾਂ ਬਹੁਤ ਔਖੇ ਹੁੰਦੇ ਸੀ। ਤੇ ਹੁਣ ਲੈ ਆਂਦੀ ਨਵੀਂ ਗਲੀਸ ਗਨ, ਤਾਂ ਕਰਕੇ ਹੁਣ ਸੌਖਾ ਹੋ ਗਿਆ ਆਪਾਂ ਨੂੰ। ਤੇ ਟਾਇਰ ਖੋਲ੍ਹ ਦਿੱਤਾ ਗਿਆ ਤੇ ਹੁਣ ਮੇਰੇ ਡੈਡੀ ਬਾਹਰ ਕੱਢਦੇ ਆ ਟਾਇਰ ਨੂੰ। ਤੇ ਆਪਾਂ ਇੱਧਰਲਾ ਟਾਇਰ ਵੀ ਖੋਲ੍ਹਾਂਗੇ, ਇਹ ਵੀ ਗਲੀਸ ਕਰਨਾ, ਦੋਨੇ ਟਾਇਰ ਗਲੀਸ ਕਰਨੇ ਆ। ਦੇਖੋ ਬੈਰਿੰਗ ਦੇ ਵਿੱਚ ਜਮਾਂ ਜੰਗਾਲੇ ਪਏ ਆ, ਬੈਰਿੰਗ ਸੁੱਕੇ ਜਿਹੇ ਪਏ ਆ। ਗਲੀਸ ਮਾੜਾ ਮੋਟਾ ਹੀ ਸੀ ਤੇ ਜਿੰਨਾ ਕੁ ਗਲੀਸ ਸੀਗਾ ਉਹ ਲਾ ਲਿਆ ਡੈਡੀ ਨੇ, ਬਾਹਰ ਕੱਢ ਲਿਆ ਗਲੀਸ। ਤੇ ਬੈਰਿੰਗ ਬੂਰਿੰਗ ਕੱਢਾਂਗੇ ਬਾਅਦ ਚੋਂ, ਟਾਇਰ ਦੇ ਵਿੱਚੋਂ ਵੀ, ਰਿਮ ਦੇ ਵਿੱਚੋਂ, ਘੇਰੇ ਦੇ ਵਿੱਚੋਂ ਵੀ ਗਲੀਸ ਕੱਢਾਂਗੇ। ਤੇ ਮੇਰੇ ਡੈਡੀ ਹੁਣ ਤਾਂ ਕੇਰਾਂ ਬੈਰਿੰਗ ਖੋਲ੍ਹਦੇ ਆ, ਬੈਰਿੰਗ ਖੋਲ੍ਹਦੇ ਆ। ਤੇ ਬੈਰਿੰਗ ਦਾ ਇੰਨਾ ਵੀ ਖਤਰਾ ਹੁੰਦਾ, ਜੰਗਾਲੇ ਪਏ ਆ ਬੈਰਿੰਗ, ਕਿਤੇ ਟੁੱਟ ਹੀ ਨਾ ਜਾਣ ਬੈਰਿੰਗ, ਨਹੀਂ ਤਾਂ ਹੋਰ ਨਾ ਨਵੇਂ ਲਿਆਉਣੇ ਪੈਣਗੇ। ਪਰ ਨਿਕਲ ਗਿਆ, ਸਹੀ ਨਿਕਲ ਗਿਆ, ਸਹੀ ਸਲਾਮਤ ਨਿਕਲ ਗਿਆ ਬੈਰਿੰਗ ਤਾਂ। ਦੇਖੋ ਫਿਰ, ਦੇਖੋ ਮਿੱਤਰੋ, ਕੱਢ ਲਿਆ ਬੈਰਿੰਗ ਤਾਂ ਬਾਹਰ ਤੇ ਕੱਪੜੇ ਨਾਲ ਕਰਤਾ ਸਾਫ਼ ਰਿਮ। ਰਿਮ ਵੀ ਸਾਫ਼ ਕਰਾਂਗੇ ਆਪਾਂ, ਉਹ ਵੀ ਵਿਖਾਵਾਂਗੇ। ਫੇਰਾਂ ਜਿੱਥੇ ਬੈਰਿੰਗ ਪੈਂਦਾ ਉਹ ਚੀਜ਼ ਵੀ ਸਾਫ਼ ਕਰਤੀ ਹੈ। ਗਲੀਸ ਗਲੂਸ ਜਮਾਂ ਲਾਤਾ ਆਪਾਂ, ਗਲੀਸ ਜਮਾਂ ਨਵਾਂ ਪਾਵਾਂਗੇ ਹੁਣ, ਗਲੀਸ ਤਾਂ ਨਵਾਂ ਹੀ ਪਾਵਾਂਗੇ ਹੁਣ ਜਦੋਂ ਖੋਲ੍ਹ ਹੀ ਲਿਆ ਟਾਇਰ ਫਿਰ। ਤੇ ਹੁਣ ਆਪਾਂ ਪਾਵਾਂਗੇ ਵੀ ਨੀਲੇ ਰੰਗ ਦਾ ਗਲੀਸ, ਕਿਉਂਕਿ ਉਹ ਜਮਾਂ ਵਧੀਆ ਹੁੰਦਾ ਗਲੀਸ, ਉਹ ਨੀਲੇ ਰੰਗ ਵਾਲਾ ਗਲੀਸ ਬਹੁਤ ਵਧੀਆ ਮੰਨਿਆ ਜਾਂਦਾ। ਤੇ ਕਰਤਾ ਸਾਫ਼ ਤੇ ਕੇਰਾਂ ਰਬੜਾਂ ਜਿਹੀਆਂ ਕੱਢ ਲਈਆਂ ਬਾਹਰ, ਰਬੜਾਂ ਕੱਢਦੇ ਮੇਰੇ ਡੈਡੀ ਹੁਣ ਬਾਹਰ। ਉਹ ਮੂਹਰੇ ਇੱਕ ਛੋਟੀ ਵਾਸ਼ਲ ਜਿਹੀ ਹੁੰਦੀ ਆ, ਉਹ ਫਿੱਟ ਕੀਤੀ ਵੀ ਹੁੰਦੀ ਹੈ ਤੇ ਉਹ ਬਾਹਰ ਕੱਢ ਲਈ। ਤੇ ਆਪਾਂ ਟਰੈਕਟਰ ਵੀ ਥੋੜ੍ਹਾ ਜਿਹਾ ਬਾਹਰ ਕੱਢ ਲਿਆ ਸੀਗਾ, ਪਹਿਲਾਂ ਬਰਾਂਡੇ 'ਚ ਖੜ੍ਹਾ ਸੀ, ਬਰਾਂਡੇ 'ਚ ਫਿਰ ਲੋਟ ਨਹੀਂ ਆਉਣਾ ਸੀ, ਪਾਸੇ ਕੰਧਾਂ ਸੀ ਤੇ ਇੱਕ ਕੂਲਰ ਪਿਆ ਸੀ ਨਾਲ। ਤੇ ਉਹ ਆਪਾਂ ਪਿੰਜਰਾ ਲਿਆਂਦਾ ਸੀ, ਉਹ 'ਚ ਤਾੜੇ ਪਏ ਆ ਦੋਨੇ ਕੁੱਤੇ। ਰਾਤ ਨੂੰ ਦੋਨੇ ਕੁੱਤੇ ਪਿੰਜਰੇ 'ਚ ਹੁੰਦੇ ਆ, ਦਿਨੇ ਛੱਡੇ ਹੁੰਦੇ ਆ। ਦੇਖੋ ਫਿਰ ਕਰਤਾ ਨਾ ਗਲੀਸ, ਕਰਾਂਗੇ ਗਲੀਸ ਜ਼ਰੂਰ।
ਮਗਰਾੜ ਦੱਸੋ ਕਿਰਾ ਸੋਹਣੇ ਲੱਗਦੇ ਨਾ ਮੂਹਰਲੇ ਲਾਏ। ਜੇ ਟਾਇਰ ਕੱਸਿਆ ਹੋਵੇ ਨਾ, ਸੜਕ ਤੇ ਭੱਜੇ ਜਾਂਦੇ ਤਾਂ ਬਹੁਤ ਸੋਹਣੇ ਲੱਗਦੇ ਆ ਮਗਰਾਟ। ਤੇ ਬਸ ਹੁਣ ਆਪਾਂ ਥੋੜ੍ਹੇ ਟਾਈਮ ਤੱਕ ਲਿਆ ਕੇ ਇਹਨਾਂ ਨੂੰ ਰੰਗ ਮਾਰ ਦਾਂਗੇ ਲਾਲ। ਤੇ ਉਹ ਦੇਖੋ ਟਾਇਰ 'ਚੋਂ ਵੀ ਹੁਣ ਰਿਮ ਦੇ ਵਿੱਚੋਂ ਜਿਹੜਾ ਘੇਰਾ ਸੀ ਉਹਦੇ ਵਿੱਚੋਂ ਵੀ ਕੱਢ ਲਿਆ ਗਲੀਸ, ਪੁਰਾਣਾ ਪੁਰਾਣਾ ਗਲੀਸ ਕੱਢੀ ਜਾਂਦੇ ਆ ਮੇਰੇ ਡੈਡੀ। ਤੇ ਦੇਖੋ ਸੋਹਣਾ ਲੱਗਦਾ ਟਰੈਕਟਰ ਐਂ ਤਾਂ ਖੜਾ ਆਪਣਾ। ਉਹ ਵੇਖੋ ਕੱਢ ਲਿਆ ਗਲੀਸ, ਗਲੀਸ ਜਮਾਂ ਕਾਲਾ ਹੋਇਆ ਪਿਆ ਸੀਗਾ। ਆਪਾਂ ਜਦੋਂ ਦਾ ਲਿਆਂਦਾ ਵਾ ਪਹਿਲੀ ਵਾਰੀ ਖੋਲ੍ਹੇ ਆ ਟਾਇਰ, ਆਪਾਂ ਤਾਂ ਟਾਇਰ ਖੋਲ੍ਹੇ ਨਹੀਂ ਸੀ। ਕੱਦੂ 'ਚ ਵੀ ਆਪਾਂ ਉਵੇਂ ਹੀ ਵਾੜਤਾ ਸੀਗਾ। ਟਾਇਰ ਆਪਾਂ ਇੱਕ ਵਾਰੀ ਮਗਰਲੇ ਟਾਇਰ ਬਦਲਾ ਤੇ, ਅੱਧੇ ਕੁ ਪਵਾਤੇ ਸੀ ਕੇਰਾਂ, 13 ਦੇ ਪਵਾਤੇ ਸੀ, ਪਹਿਲਾਂ 12 ਦੇ ਸੀਗੇ, ਤੇ ਉਹਦੇ ਨਾਲ ਕੱਦੂ ਵਧੀਆ ਹੋ ਗਿਆ। ਉਹ ਦੇਖੋ ਰਿਮ ਵਿੱਚੋਂ ਕਰਤਾ ਸਾਫ਼ ਆਪਾਂ। ਤੇ ਹੁਣ ਆਪਾਂ ਇਹ 'ਚ ਬਸ ਪਾਵਾਂਗੇ ਗਲੀਸ, ਗਲੀਸ ਨੀਲੇ ਰੰਗ ਦਾ ਪਾਉਣਾ। ਉਹ ਦੇਖੋ ਆਪਾਂ ਮੂਹਰਲੇ ਕਟਾਈ, ਜਿੱਥੋਂ ਕਟਾਈ ਮੁੜਦੀ ਹੁੰਦੀ ਆ, ਸਪੈਂਡਲਾਂ ਦੇ ਵਿੱਚ ਵੀ ਗਲੀਸ ਪਾਵਾਂਗੇ। ਉਹ ਦੇਖੋ ਮੇਰੇ ਡੈਡੀ ਸਪੈਂਡਲਾਂ ਨੂੰ ਖੋਲ੍ਹਣ ਲੱਗੇ ਪਏ ਆ। ਖੋਲ੍ਹ ਕੇ ਤੇ ਉਹ ਵੇਖੋ ਨਵੀਂ ਗਲੀਸ ਗੰਨ ਨਾਲ ਪਾਤਾ। ਉਹ ਦੇਖੋ ਗਲੀਸ ਤਾਂ ਆਪਾਂ ਪਾਤਾ ਕੇਰਾਂ, ਕਰ ਦਾਂਗੇ ਗਲੀਸ। ਹੁਣ ਆਪਾਂ ਨੂੰ ਬਹੁਤ ਟਾਈਮ ਨਹੀਂ ਲੋੜ, ਹੁਣ ਆਪਾਂ ਘੱਟੋ ਘੱਟ ਅਗਲੇ ਜਦੋਂ ਕੱਦੂ ਕਰਤਾ ਉਦੋਂ ਬਾਅਦ ਚ ਪਾਵਾਂਗੇ ਗਲੀਸ, ਜਾਂ ਪਹਿਲਾਂ ਪਾਵਾਂਗੇ ਕੱਦੂ ਕਰਨ ਤੋਂ, ਜਦੋਂ ਅਗਲੇ ਸਾਲ ਕੀਤਾ ਕੱਦੂ। ਆਹ ਦੇਖੋ ਨੀਲਾ ਗਲੀਸ ਪਾਤਾ ਨਾ, ਨਿਕਲਿਆ ਬਾਹਰ। ਇਹ ਕਿਹੜਾ ਫੁੱਲ ਭਰਤੀਆਂ ਵਿੱਚੋਂ ਤੇ ਜਿਹੜਾ ਵਾਧਾ ਗਲੀਸ ਸੀ ਬਾਹਰ ਕੱਢ ਲਿਆ। ਗਲੀਸ ਗਨ ਬਹੁਤ ਵਧੀਆ ਇਹ, ਬਹੁਤ ਸੌਖਾ ਗਲੀਸ ਹੁੰਦਾ ਇਹਦੇ ਨਾਲ। ਇਹ ਟਾਈਟ ਵੀ ਹੋ ਜਾਂਦੀ ਹੈ, ਕੱਸੀ ਜਾਂਦੀ ਹੈ ਜੇ ਕਿਤੇ ਕੱਸਣੀ ਹੋਵੇ, ਤੇ ਜੇ ਊਈਂ ਸਿੱਧੀ ਕਰਨੀ ਆ ਤਾਂ ਵੀ ਠੀਕ ਆ। ਤੇ ਆਹ ਦੇਖੋ ਆਪਾਂ ਜਿਹੜੇ ਵਿੱਚੋਂ ਬੈਰਿੰਗ ਕੱਢੇ ਸੀ ਤੇ ਉਹ ਮੇਰੇ ਡੈਡੀ ਸਾਫ਼ ਕਰਨ ਲੱਗੇ ਪਏ ਆ। ਡੀਜ਼ਲ ਨਾਲ ਸਾਫ਼ ਕਰਨੇ ਪੈਣਗੇ, ਜਾਂ ਗਾਲ ਬਹੁਤ ਲੱਗੀ ਆ ਇਹਨਾਂ ਨੂੰ, ਪਰ ਡੀਜ਼ਲ ਨਾਲ ਕੇਰਾਂ ਸਾਫ਼ ਹੋ ਜਾਣਗੇ ਪੂਰੇ, ਇਸ ਕਰਕੇ ਕਰਤੇ ਸਾਫ਼। ਤੇ ਆਪਾਂ ਪਲਾਸ ਵੀ ਨਵਾਂ ਲਿਆਂਦਾ ਸੀ, ਥੋੜ੍ਹੇ ਦਿਨ ਹੋ ਗਏ ਪਲਾਸ ਨਵਾਂ ਲਿਆਂਦਾ ਸੀ ਪਹਿਲਾਂ, ਤੇ ਹੁਣ ਗਲੀਸ ਦੇ ਦੋ ਡੱਬੇ ਨਵੇਂ ਲੈ ਕੇ ਆਂਦੇ, ਨਾਲੇ ਗਲੀਸ ਗੰਨ ਨਵੀਂ ਲੈ ਕੇ ਆਂਦੀ ਆ। ਡੱਬੇ 'ਚ ਹੀ ਡੀਜ਼ਲ ਪਾ ਕੇ ਰੱਖਿਆ ਆਪਾਂ। ਇੱਕ ਪੱਖਾ ਲਾ ਛੱਡਿਆ, ਮੁੜਕਾ ਜਮਾਂ ਨਹੀਂ ਆਉਂਦਾ। ਜਿੰਨਾ ਚਿਰ ਕੰਮ ਕਰਦੇ ਓਨਾ ਚਿਰ ਲਾਵਾਂਗੇ ਪੱਖਾ। ਮੇਰੇ ਡੈਡੀ ਦੇ ਕੱਪੜੇ ਸਾਰੇ ਲਿਬੜ ਗਏ, ਵੇਖੋ ਪਹੁੰਚੇ ਵੇਖੋ ਥੱਲੋਂ, ਉਹਨਾਂ ਤੇ ਗਲੀਸ ਲੱਗ ਗਿਆ। ਤੇ ਆਪਾਂ ਟਾਇਰ ਦੇ ਵਿੱਚ ਵੀ ਹੁਣ ਗਲੀਸ ਪਾਤਾ ਤੇ ਬੈਰਿੰਗ ਬੂਰਿੰਗ ਆਪਾਂ ਕੱਸਤੇ ਵਾਪਸ, ਬੈਰਿੰਗ ਕੱਸਤੇ ਆ। ਤੇ ਦੇਖੋ ਬੈਰਿੰਗਾਂ ਦੇ ਉੱਪਰ ਵੀ ਗਲੀਸ ਕਰਤਾ। ਹੁਣ ਆਪਾਂ ਫੇਰ ਕੱਸਦੇ ਹਾਂ ਟਾਇਰ, ਵਾਪਸ ਕੱਸਦੇ ਹਾਂ ਟਾਇਰ ਹੁਣ।
ਉਹ ਦੇਖੋ, ਚੜ੍ਹਾਤਾ ਟਾਇਰ ਹੁਣ ਤਾਂ ਉੱਪਰ ਚੜ੍ਹਾਤਾ ਤੇ ਹੁਣ ਵਿੱਚ ਆਪਾਂ ਬੈਰਿੰਗ ਬੂਰਿੰਗ ਪਾਉਣੇ ਆ ਜਿਹੜੇ ਉੱਪਰ ਹੁੰਦੇ ਆ ਬੈਰਿੰਗ। ਤੇ ਗਲੀਸ ਵੇਖੋ, ਆਪਾਂ ਕੇਰਾਂ ਸਪਿੰਡਲਾਂ ਦੇ ਵਿੱਚ ਨੀਲਾ ਗਲੀਸ ਪਾਇਆ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਇੱਥੇ ਕਰਤਾ ਸੀ ਗਲੀਸ ਦਾ ਕੰਮ ਖਤਮ। ਆਪਾਂ ਗਲੀਸ ਕਰਤਾ ਸੀ ਟਾਇਰ ਨੂੰ। ਆ ਦੇਖੋ, ਹਜੇ ਗਲੀਸ ਲੱਗਿਆ ਪਿਆ ਤੇ ਸਾਫ ਸੂਫ ਕਰਨਾ ਆਪਾਂ ਜੀ। ਆਹ ਗਲੀਸ ਲੱਗਿਆ ਪਿਆ ਤੇ ਦੂਜੇ ਟਾਇਰ ਦੀ ਆਪਾਂ ਗਲੀਸ ਕਰਦਿਆਂ ਦੀ ਵੀਡੀਓ ਤਾਂ ਕਰਕੇ ਨਹੀਂ ਬਣਾਈ ਕਿਉਂਕਿ ਫਿਰ ਬਲੌਗ ਬਾਹਲਾ ਵੱਡਾ ਹੋ ਜਾਂਦਾ ਸੀ, ਬਾਹਲਾ ਵੱਡਾ ਬਣ ਜਾਣਾ ਸੀ ਬਲੌਗ, ਤੇ ਇਸ ਕਰਕੇ ਨਹੀਂ ਬਣਾਈ। ਤੇ ਆਪਾਂ ਦੇਖੋ, ਇੱਥੇ ਆਪਾਂ ਲਾਈਟਾਂ ਲਾਤੀਆਂ, ਇਹਨਾਂ ਲਾਈਟਾਂ ਦੇ ਵਿੱਚ ਪਤਾਸਾ ਲਾਈਟਾਂ ਲਾਤੀਆਂ ਲਾਲ। ਇਹ ਰਾਤ ਨੂੰ ਤੁਹਾਨੂੰ ਵਿਖਾਵਾਂਗੇ ਜਗਦੀਆਂ, ਹੁਣ ਤਾਂ ਕਿਉਂਕਿ ਫਿਰ ਚਾਨਣ ਦਾ ਪਤਾ ਨਹੀਂ ਲੱਗਣਾ ਇਹਨਾਂ ਦਾ, ਰਾਤ ਨੂੰ ਵਿਖਾਵਾਂਗੇ। ਤੇ ਸ਼ਾਇਦ ਹੁਣ ਆਪਾਂ ਜਾਲੀ ਦੇ ਵਿੱਚ ਵੀ ਲਾਈਟਾਂ ਲਾਈਏ ਅੰਦਰ ਬਾਹਰ ਇੱਥੇ, ਜੇ ਟਾਈਮ ਲੱਗਿਆ ਤਾਂ ਹੁਣ ਲਾਵਾਂਗੇ, ਨਹੀਂ ਤਾਂ ਫਿਰ ਕੱਲ੍ਹ ਨੂੰ ਜਾਂ ਪਰਸੋਂ ਵੇਖਾਂਗੇ, ਲਾਵਾਂਗੇ। ਤੇ ਗਲੀਸ ਕਰਤਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਧੰਨਵਾਦ ਮਿੱਤਰੋ।